ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਤੇਰਾਂ ਅਗਸਤ ਤੇ ਹਨੇਰਾ ਹਨੇਰਾ ਲੱਗ ਰਿਹਾ ਹੈ ਕਿਉਂਕਿ ਅੱਜ ਸਾਡੇ ਘਰ ਲਾਈਟ ਹੈ ਨਹੀਂ। ਤੇ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਚੱਲਦੇ ਹਾਂ ਅੱਜ। ਕਿੱਥੇ ਜਾਣਾ? ਉੱਥੇ ਜਾਣਾ ਜਿੱਥੇ ਰੋਜ਼ ਜਾਂਦੇ ਹਾਂ, ਗੁਰਦੁਆਰਾ ਸਾਹਿਬ। ਤੇ ਜਾ ਕੇ ਮੱਥਾ ਟੇਕਦੇ ਹਾਂ, ਪਹਿਲਾਂ ਮਹਾਰਾਜ ਦੇ ਦਰਬਾਰ 'ਚ ਹਾਜ਼ਰੀ ਲਾਉਂਦੇ ਹਾਂ, ਉਸ ਤੋਂ ਬਾਅਦ ਅੱਜ ਦੀ ਕਾਰਵਾਈ ਸ਼ੁਰੂ ਕਰਦੇ ਹਾਂ। ਤੇ ਅੱਜ ਅਸੀਂ ਵੱਟਣੀਆਂ ਸੇਵੀਆਂ, ਉਹ ਪਹਿਲਾਂ ਮੈਦਾ ਮੁੱਦਾ ਲੈ ਕੇ ਆਉਣੇ ਆ, ਫਿਰ ਸੇਵੀਆਂ ਵੱਟਣੇ ਦਾ ਕਾਰਜਕ੍ਰਮ ਚਾਲੂ ਕਰਦੇ ਹਾਂ। ਸੋਮਵਾਰ ਨੂੰ ਹੁਕਮ ਹੋਇਆ ਉੱਥੇ, ਸੋਮਵਾਰ ਨੂੰ ਚੜਾਉਣੀਆਂ, ਕੀ ਕਹਿੰਦੇ ਹੁੰਦੇ ਆ, ਗੁੱਗੇ ਪੀਰ ਦੇ, ਪਤਾ ਨਹੀਂ ਇੱਦਾਂ ਕੁਛ ਕਹਿੰਦੇ ਹੁੰਦੇ ਆ। ਤੇ ਠੀਕ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ ਤੇ ਮਿਲਦੇ ਹਾਂ ਅੱਜ ਦੇ ਕਾਰਜਕ੍ਰਮ ਦੇ ਵਿੱਚ। ਗੁਰਦੁਆਰਾ ਸਾਹਿਬ ਪਹੁੰਚ ਕੇ ਜਿਹੜਾ ਡੀ ਜੀ ਸੈੱਟ ਆਪਾਂ ਰੱਖਿਆ ਹੈ, ਉਹਦੇ ਫਿਲਟਰ ਦੀ ਸਫਾਈ ਕਰਨ ਵਾਸਤੇ ਫਿਲਟਰ ਕਢਾਇਆ ਮਾਨ ਸਿੰਘ ਤੋਂ, ਅਤੇ ਉਹ ਫਿਲਟਰ ਸਾਫ਼ ਕਰਕੇ ਮੁੜ ਕੇ ਫਿਰ ਫਿੱਟ ਕਰ ਦਿੱਤਾ। ਜ਼ਿਆਦਾ ਡਸਟ ਨਹੀਂ ਸੀਗੀ, ਮੈਂ ਸੋਚਿਆ ਡਸਟ ਹੋਊਗੀ ਇਹਦੇ 'ਚ, ਪਰ ਡਸਟ ਜ਼ਿਆਦਾ ਨਹੀਂ ਨਿਕਲੀ। ਢੱਕਣ ਖੋਲ੍ਹ ਲਿਆ ਅਤੇ ਆਹ ਫਿਲਟਰ ਖਿੱਚ ਕੇ ਅਤੇ ਮਾਨ ਸਿੰਘ ਨੇ ਕੱਢ ਲਿਆ। ਬਸ ਇੰਨਾ ਕੁ ਕੰਮ ਹੈ ਇਹਦਾ। ਉਹ ਤੋਂ ਬਾਅਦ ਪਿੱਛੇ ਗਏ, ਬਾਬਿਆਂ ਦੇ ਰੂਮ ਵੱਲ ਗੇੜਾ ਮਾਰਿਆ, ਸਾਫ਼ ਸਫਾਈ ਹੋਈ ਹੈ ਕਿ ਨਹੀਂ, ਹੋਰ ਬਾਬਿਆਂ ਨੂੰ ਮਿਲੇ, ਬਾਬਿਆਂ ਨੂੰ ਕੋਈ ਦਿੱਕਤ, ਕੋਈ ਪਰੇਸ਼ਾਨੀ। ਇਸ ਟਾਈਮ ਤਿੰਨ ਜਣੇ ਹੀ ਆ ਪਿੱਛੇ, ਗ੍ਰੰਥੀ ਸਿੰਘ ਆ ਅਤੇ ਦੋ ਕੀਰਤਨੀ ਆ। ਸੇਵਾਦਾਰ ਸਾਡਾ ਛੁੱਟੀ 'ਤੇ ਗਿਆ ਹੈ। ਇਹ ਸਾਡੇ ਗੁਰਦੁਆਰੇ ਸਾਹਿਬ ਦਾ ਪਿਛਲਾ ਹਿੱਸਾ ਲੰਗਰ ਹਾਲ ਆ, ਤੇ ਆਹ ਲੰਗਰ ਹਾਲ ਦੇ ਪਿਛਲੇ ਆ ਪਹਿਲਾਂ ਬਾਥਰੂਮ ਹੁੰਦੇ ਸੀਗੇ, ਤਾਂ ਹੁਣ ਇਹਨਾਂ ਦੀ ਹਾਲਤ ਖਰਾਬ ਹੈ, ਹੁਣ ਡਿਸਮੈਂਟਲ ਕਰਨੇ ਆ। ਤੇ ਇੱਧਰ ਪੌੜੀਆਂ ਆ, ਬਾਬਾ ਜੀ ਹੁਣਾਂ ਦੇ ਰੂਮ ਹੈ, ਇਹਨਾਂ ਦਾ ਪਿਛਲਾ ਪਾਸਾ ਆ ਗੁਰਦੁਆਰਾ ਸਾਹਿਬ ਪਿਛਲੇ ਪਾਸਿਓਂ, ਇਹ ਆ ਬਾਬਿਆਂ ਦੇ ਰੂਮ ਦੀ ਛੱਤ। ਇਹ ਜਿਹੜੀ ਛੱਤ ਆ, ਇਹ ਪਹਿਲਾਂ ਦੋ ਕਮਰੇ ਬਣੇ, ਫਿਰ ਫਿਰ ਮੇਰੇ ਖਿਆਲ ਦੋ ਬਣੇ ਸੀ, ਫਿਰ ਇੱਕ ਬਣਿਆ, ਇਦਾਂ ਕਰਕੇ ਵਾਰੀ ਵਾਰੀ ਬਣੇ ਆ। ਤਾਂ ਕਰਕੇ ਇਹਨਾਂ 'ਚ ਨਾ ਸੀਪੇਜ ਦੀ ਸਮੱਸਿਆ ਆਈ ਜਾ ਰਹੀ ਆ।
ਹਟਦੀ ਨਹੀਂ ਆ। ਪਿੱਛੇ ਅਸੀਂ ਆ ਜੁਆਇੰਟ ਹੈ ਇੱਥੇ ਆ, ਬੜਾ ਅਸੀਂ ਆਪਣੇ ਵੱਲੋਂ ਜੁਗਾੜ ਲਾ ਕੇ ਵਿੱਚ ਮੁਰਗਾ ਜਾਲੀ ਵਗੈਰਾ ਪਾ ਪੂ ਕੇ, ਹੋਰ ਕੀ ਉਹ ਡਾਕਟਰ ਫਿਕਸਿਟ ਵਗੈਰਾ ਪਾ ਕੇ ਸਾਰਾ ਕਰਿਆ, ਫੇਰ ਵੀ ਸੀਪੇਜ ਨਹੀਂ ਰੁਕੀ। ਹੁਣ ਸਾਡੀ ਪਲਾਨਿੰਗ ਆ ਕਿ ਆਹ ਜਿਹੜੀ ਇੱਟਾਂ ਚੁਣੀਆਂ, ਇਹ ਇੱਟਾਂ ਦੇ ਉੱਪਰ ਪਾਈਪ ਲਾ ਦੇਣੇ ਆ, ਮਤਲਬ ਇਹ ਐਂ ਲੰਮੇ ਦਾ ਨੂੰ ਪਾਈਪ ਲਾਉਣੇ ਆ, ਇੱਧਰੋਂ ਇੱਧਰ ਤੱਕ ਪੂਰੇ ਧੁਰ ਤੋਂ ਧੁਰ ਤੱਕ ਲੰਮੇ ਲੰਮੇ ਪੈਪ ਲਾ ਕੇ, ਉਹ ਪੈਪ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਉਹ ਪੈਪ ਲੱਗ ਜਾਣੇ ਆ, ਤਿੰਨ ਥਾਂ ਲੱਗਣਗੇ ਪੈਪ, ਔਰ ਉੱਪਰ ਸੀਟਾਂ ਪਾ ਦੇਣੀਆਂ, ਜਿਹੜੀ ਸੀਮੈਂਟ ਵਾਲੀ ਐਡਵੈਸਟਰ ਸੀਟਾਂ ਆਉਂਦੀਆਂ ਉਹ ਪਾ ਦੇਣੀਆਂ, ਤੇ ਸਮੱਸਿਆ ਮੈਨੂੰ ਲੱਗਦਾ ਵੀ ਖਤਮ ਹੋ ਜਾਊਗੀ। ਹੋਰ ਤਾਂ ਸੀਪੇਜ ਖਤਮ ਕਰਨ ਦੀ ਹੋਰ ਕੋਈ ਸਮੱਸਿਆ, ਹੋਰ ਕੋਈ ਸੋਲੂਸ਼ਨ ਸਾਨੂੰ ਮਿਲ ਹੀ ਨਹੀਂ ਰਿਹਾ। ਬਹੁਤ ਕੁਛ ਕਰ ਲਿਆ, ਇੱਥੇ ਵੀ ਇੱਕ ਵਾਰੀ ਦੁਬਾਰਾ ਦੀ ਪਾ ਕੇ ਦੇਖ ਲਿਆ, ਆਹ ਦੋ ਰੂਮ ਜ਼ਿਆਦਾ ਸੀਪੇਜ ਕਰਦੇ, ਤੇ ਉਹ ਹੁਣ ਆਪਾਂ ਉਹ ਪੈਪ ਲਾ ਕੇ ਤੇ ਸੀਟਾਂ ਪਾ ਦੇਣੀਆਂ ਹੁਣ, ਤੇ ਸਮੱਸਿਆ ਮੈਨੂੰ ਲੱਗਦਾ ਵੀ ਖਤਮ ਹੋ ਜਾਊਗੀ ਫਿਰ। ਤੇ ਨਹੀਂ ਉਹ ਤਾਂ ਫਿਰ ਕੋਈ ਹੋਰ ਹੋਰ ਤਾਂ ਹੁਣ ਕੀ ਕਰਾਂਗੇ ਫਿਰ। ਉਸ ਤੋਂ ਬਾਅਦ ਕਰੈਕ ਆ ਗਈ ਉਹ ਸਾਰੀ ਛੱਤ 'ਚ, ਬੰਦੇ ਨਹੀਂ ਮਿਲ ਰਹੇ, ਮਿਸਤਰੀ ਨਹੀਂ ਮਿਲ ਰਹੇ, ਕੰਮ ਕਈ ਰੁਕੇ ਹੋਏ ਸਾਡੇ। ਜਿਹੜਾ ਲੰਗਰ ਹਾਲ 'ਚ ਉਹ ਲਾਉਣਾ ਸੀ ਆਪਾਂ, ਇੰਡਕਟਿੰਗ ਕੂਲਰ ਵਾਲਾ ਸਿਸਟਮ ਕਰਨਾ ਸੀ, ਉਹ ਵੀ ਸਾਡਾ ਵਿੱਚ ਹੀ ਪਿਆ ਆ। ਮਿਸਤਰੀ ਹਾਂ ਕਰਦੇ ਆ, ਫੇਰ ਨਹੀਂ ਆਉਂਦੇ। ਲੇਬਰ ਦੀ ਬਹੁਤ ਸਮੱਸਿਆ ਇੱਥੇ। ਹੁਣ ਅੱਜ ਫੇਰ ਇੱਕ ਮਿਸਤਰੀ ਨੂੰ ਕਹਿ ਕੇ ਆਇਆ, ਤੇ ਦੇਖੋ ਜੇ ਉਹ ਕੱਲ੍ਹ ਨੂੰ ਆ ਜਾਵੇ ਤਾਂ, ਨਹੀਂ ਤਾਂ ਫਿਰ ਵੇਟ ਕਰਨਾ ਪਊਗਾ, ਫਿਰ ਹੋਰ ਕੀ ਕਰ ਸਕਦੇ ਹਾਂ। ਕੋਈ ਨਾ ਕੋਈ ਮਿਸਤਰੀ ਮਿਲੂਗਾ, ਫਿਰ ਕਰਾਉਂਦੇ ਹਾਂ। ਆਹ ਸਾਡਾ ਮੇਨ ਸੁੱਚ ਵਾਲਾ ਕਮਰਾ ਆ, ਤੇ ਕਮਰੇ ਦੀ ਹਾਲਾਤ ਬਹੁਤ ਮਾੜੇ ਹੋਏ ਵਾ। ਵਿੱਚੇ ਸਟੋਰ ਜਿਹਾ ਬਣਾਤਾ, ਵਿੱਚੇ ਸਾਰਾ ਕੁਛ ਕਰੀ ਬੈਠੇ ਆ। ਇਹ ਹੁਣ ਮੇਨ ਸੁੱਚਾਂ ਇੱਥੋਂ ਪੱਟ ਕੇ ਆਹ ਸਾਰਾ ਜੁਗਾੜ ਪੱਟਣਾ ਆ, ਤੇ ਇਹ ਆਪਾਂ ਲੈ ਜਾਣਾ ਆ। ਇੱਧਰ ਜੈਂਟਸ ਬਾਥਰੂਮ ਬਣਿਆ, ਇਹ ਵੀ ਸਾਡੇ ਕਾਰਜਕਾਲ ਵਿੱਚ ਬਣਿਆ, ਵਧੀਆ ਵਧੀਆ ਫਰੈਸ਼ ਕਰਕੇ ਬਣਾਏ ਆ। ਹੁਣ ਗਾਹਾਂ ਚਲੋ ਨਾ ਲਾ ਲਿਓ ਨਾ ਫਿਰ ਉਹਨੂੰ। ਇਹ ਮਿਸਟਰ ਮਹਿਲ ਸਿੰਘ ਹੈ।
ਮੁੱਛਾਂ ਕੋ ਬਾਟ ਵੀ ਦੇ ਲੋ, ਮੁੱਛਾਂ ਕੋ ਬਾਟ ਦੇ ਲੋ ਆਪ, ਕੋਈ ਬਾਤ ਨਹੀਂ। ਤੇ ਆ ਜਿਹੜਾ ਹੈਗਾ ਆ ਇਧਰ ਲੇਡੀਜ਼ ਬਾਥਰੂਮ ਆ, ਤੇ ਉਹ ਜਿਹੜੀ ਮੇਨ ਸੁੱਚਾਂ ਆ ਉਹ ਇੱਥੇ ਲਿਆਉਣੀ ਆ। ਐਸ ਸ਼ੈੱਡ ਦੇ ਥੱਲੇ ਕਿਸ ਜਾਂ ਤਾਂ ਇਸ ਕੰਧ ਨਾਲ ਜਾਂ ਉਹ ਸਾਹਮਣੇ ਦੀ ਕੰਧ ਨਾਲ ਲਾਵਾਂਗੇ। ਤੇ ਜਨਰੇਟਰ ਜਿਹੜਾ ਡੀਜੇ ਸੈੱਟ ਰੱਖਿਆ ਉਹ ਵੀ ਇੱਧਰ ਲਿਆਉ ਲਿਆ ਹੋਊਗਾ। ਤੇ ਆਹ ਜਿਹੜਾ ਖਲਾਰਾ ਆ ਇੱਥੋਂ ਚੱਕ ਹੋ ਜਾਊਗਾ, ਫਿਰ ਵਾਧੂ ਖਲਾਰਾ ਪਾਇਆ। ਤੇ ਆਹ ਜਿਹੜਾ ਲੇਡੀਜ਼ ਬਾਥਰੂਮ ਆ, ਇਹਦਾ ਲੈਂਟਰ ਸਾਰਾ ਟੁੱਟ ਕੇ, ਉਹ ਜਿਹੜਾ ਆਪਣਾ ਜਨਰੇਟਰ ਵਾਲਾ ਮੇਨ ਸੁੱਚ ਵਾਲਾ ਰੂਮ ਆ ਉਹਦਾ ਵੀ ਸਾਰਾ ਟੁੱਟ ਕੇ ਇੱਕ ਸਾਰ, ਮਤਲਬ ਉੱਚਾ ਨੀਵਾਂ ਆ। ਇਹ ਇੱਦਾਂ ਆ, ਇੱਧਰ ਉੱਚਾ ਆ, ਉਹ ਪਰਲੇ ਪਾਸੇ ਨੀਵਾਂ ਆ। ਇਹਨੂੰ ਪੂਰੇ ਲੈਂਟਰ ਨੂੰ ਤੋੜ ਕੇ ਇੱਕ ਬਰਾਬਰ ਕਰਕੇ ਵਧੀਆ ਫਰੈਸ਼, ਤੇ ਇੱਧਰ ਲੇਡੀਜ਼ ਬਾਥਰੂਮ ਵਧੀਆ ਕਰਕੇ ਬਣਾ ਦੇਣੇ ਆ ਹਾਈਟੈਕ, ਤੇ ਜਿਹੜੀ ਕਿ ਬਹੁਤ ਹੀ ਮੂਲਭੂਤ ਆਵਸ਼ਕਤਾ ਹੈ ਗੁਰਦੁਆਰਾ ਸਾਹਿਬ ਜਾਂ ਕਿਸੇ ਵੀ ਜਗ੍ਹਾ, ਕਿਸੇ ਵੀ ਜਗ੍ਹਾ ਲੈ ਲਓ, ਮਤਲਬ ਵਾਸ਼ਰੂਮ ਟਾਇਲਟ ਬਹੁਤ ਵਧੀਆ ਹੋਣੇ ਚਾਹੀਦੇ ਆ। ਇਹ ਸਾਡਾ ਸਟੋਰ ਮੈਂ ਬਾਰ-ਬਾਰ ਦਿਖਾਉਂਦਾ ਰਹਿੰਦਾ ਤੁਹਾਨੂੰ। ਆਹ ਕੰਡਾ ਵੀ ਰੱਖਿਆ ਹੈ ਤੋਲ ਕੇ ਸਮਾਨ ਬਣਾਉਣ ਲਈ। ਤੇ
ਉੱਥੇ ਪਤਾ ਨਹੀਂ ਹੁਣ ਆਟਾ ਪਾਇਆ।
ਇਹ ਹੁਣ ਕੈਨੀ ਚੱਲ ਰਹੀ ਆ। चल इसमें ऊपर में, अच्छा अब तो टेप की भी जरूरत नहीं है ना, चल काट इसको भी।
क्या हो गया?
लाइट आ गया।
चालू कर दिया क्या?
हाँ? लोड उधर से भी आएगा ना?
यहाँ से जाएगा पहले।
अच्छा है। हाँ जी बताइए।
अब अब जनरेटर का सप्लाई आपका आ गया है यहाँ।
इसको उठा दे। हाँ उठा देना इसको ऊपर।
ये, ये यहाँ आ गया। हाँ? अब इसको मैं उठा देता हूँ।
और ये बात अब उधर देखें,
अब उधर चालू कर रहा हूँ,
चालू हो गया, हो गया, पंखा चल रहा है।
चालू हो गया। पंखा तो इन्वर्टर से भी चल रहा था।
नहीं नहीं ये वाला चल रहा था, वो नहीं चल रहा, वो वाला पंखा नहीं चल रहा था। ये स्लो कैसे हो,
उधर उधर का भी चेक कीजिए।
ये स्लो कैसे हो गया ये वाला पंखा? अपन मोटर चालू करके देख लेते हैं।
चालू होगी, चालू। अब बंद करें, इधर से बंद करो पहले।
ये बंद हो गया।
बंद हो गया।
अब रुक जाइए, लो, इसका लोड यहाँ से बंद कर देता हूँ।
ये लाइट वाइट कैसे बंद होगा? इसको ऑफ करना पड़ेगा क्या?
कौन सा?
अच्छा, चार्जिंग तो बंद,
चार्जिंग को ऑन कर रखिए तब तो
चार्जिंग ऑन है, ऑन है, ऑन है, ठीक है, वो अपने आप बंद हो जाएगा।
ये अपने बंद हो जाएगा।
चलो अब क्या करोगे?
हाँ, अब इसको मेन लाइन से चालू कर देता हूँ।
मेन लाइन से कनेक्ट कर दो।
अब ये जो है इसको गिराया।
हाँ हाँ, अब ग्रिप लगाओ,
हम्म अब इसके बाद में आपका ग्रिप लगा देता हूँ।
या एक तो उसमें का ग्रिप इधर लगा देंगे क्या बाद में?
हाँ लग,
चल चल, अब वो नहीं लगेगा इसमें, लगेगा, वो अलग अलग है, ग्रिप अलग है।
हाँ ये सेम है।
ਮਰੋੜੀਆਂ ਹੀ ਚੜੀ ਜਾਂਦਾ ਏ। ये सब टेम्परेरी काम है, ये जब जो मोड़ मार रहा है।
कौन सा? अब टेम्पररी काम कहिए कि बोल्ट लगाइए, दोनों वही वही है,
हम्म
या तो इसमें ऐसे नट बोल्ट लगेगा और नहीं तो ऐसे ज्वाइंट होगा ये।
हम्म नहीं लगेगा ना। इसको नीचे कर दिया है ना। अब आ गया उधर ਲਾਈਟ। ਆ ਬੋਰਡ ਪੱਟ ਕੇ ਪਰਲੇ ਪਾਸੇ ਲੈ ਜਾਣਾ ਹੈ ਜਿੱਥੇ ਆਪਾਂ ਨਵਾਂ ਜੁਗਾੜ ਕੀਤਾ ਹੈ ਹੁਣ ਮੇਨ ਸੁੱਚ ਲਈ। ਉਸ ਤੋਂ ਬਾਅਦ ਫਿਰ ਆ ਸੁੱਚਾਂ, ਮੇਨ ਸੁੱਚ, सब बार, सब बार बोलते हैं इसको, क्या बोलते हैं, बस बार।
बस बात।
और ਇਹ ਗ੍ਰਿਪਾਂ ਗਰੁੱਪਾਂ ਸਾਰੀਆਂ ਉੱਧਰ ਜਾਊਂਗੀਆਂ। ये है हमारे चंद्रा जी, ये चंद्रा या चंद्रा, ये चंद्रा जी हैं।
ਟਾਈਮ ਹੋ ਗਿਆ ਡੇਢ ਤੇ ਹੁਣ ਆਪਣੀ ਤਿਆਰੀ ਆ ਘਰ ਵੱਲ ਜਾਣ ਦੀ ਤੇ ਜਾ ਕੇ ਅੱਜ ਸੇਮੀਆਂ ਵੱਟਣੇ ਦਾ ਪ੍ਰੋਗਰਾਮ ਆ। ਮੈਦਾ ਮੁੱਦਾ ਲੈ ਕੇ ਜਾਂਦੇ ਆ ਤੇ ਸੇਮੀਆਂ ਵੱਟਦੇ ਆ ਘਰ ਚੱਲ ਕੇ ਫਿਰ। ਠੀਕ ਹੈ ਜੀ। ਸੇਮੀਆਂ ਵੱਟਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਆ। ਮੈਦੇ ਨੂੰ ਗੁੰਨਿਆ ਜਾ ਰਿਹਾ ਆਟੇ ਵਾਂਗੂ। ਇਹ ਗੁੰਨ ਕੇ ਫਿਰ ਇਹਦੀਆਂ ਸੇਮੀਆਂ ਵੱਟੀਆਂ ਜਾਣਗੀਆਂ। ਆਇਆ ਸਾਡੀ ਮਸ਼ੀਨ ਸੇਮੀਆਂ ਵੱਟਣੇ ਵਾਲੀ। ਇਹਨੂੰ ਧੋ ਲਿਆ ਆਪਾਂ ਤੇ ਹੁਣ ਇਹਨੂੰ ਆਪਾਂ ਅਸੈਂਬਲ ਕਰਾਂਗੇ। ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਸੇਮੀਆਂ ਚਾਲੂ ਹੋ ਗਈਆਂ ਜੀ ਨਿਕਲਣੀਆਂ। ਬਸ ਇਹ ਤੋੜ ਤੋੜ ਕੇ ਉਹ ਚਾਦਰ ਦੇ ਉੱਪਰ ਪਾਈ ਜਾਣੀ ਹੈ। ਲਓ ਜੀ, ਬਾਹਰ ਛੱਡੀਆਂ ਨੇ ਸੇਮੀਆਂ ਤੇ ਬੜਾ ਸੋਹਣਾ ਡਿਜ਼ਾਈਨ ਜਿਹਾ ਲੱਗ ਰਿਹਾ ਪਿਆ। ਸੇਮੀਆਂ ਵੱਟ ਹੋ ਗਈਆਂ ਤੇ ਆਹ ਦੇਖ ਸਕਦੇ ਹੋ ਤੁਸੀਂ, ਇਹਨਾਂ ਨੂੰ ਲੱਗਣਗੇ ਹੁਣ ਤਿੰਨ ਚਾਰ ਦਿਨ ਸੁੱਕਣ ਨੂੰ, ਕਿਉਂਕਿ ਧੁੱਪ ਵਧੀਆ ਵੀ ਵਧੀਆ ਹੋ ਨਹੀਂ ਰਹੀ। ਦੋ ਤਿੰਨ ਘੰਟੇ ਵਧੀਆ ਧੁੱਪ ਹੁੰਦੀ ਹੈ, ਗਰਮੀ ਬਹੁਤ ਹੈ, ਹੋ ਸਕਦਾ ਛੇਤੀ ਸੁੱਕ ਜਾਣ। ਤੇ ਸੋਮਵਾਰ ਨੂੰ ਆਪਾਂ ਚੜਾਉਣੀਆਂ ਜਾ ਕੇ, ਸੋਮਵਾਰ ਤੱਕ ਹਲੇ ਟਾਈਮ ਆ। ਤੇ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰ ਲਿਓ ਤੇ ਕਮੈਂਟ ਵੀ ਕਰ ਦਿਆ ਕਰੋ ਕਿੱਦਾਂ ਦੀ ਲੱਗ ਰਹੀ ਵੀਡੀਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।